ਸਤਿ ਸ਼੍ਰੀ ਅਕਾਲ ਜੀ, ਵੈਦਰ ਬਾਏ ਹਰਪ੍ਰੀਤ ਵੇਖ ਰਹੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਇਸ ਵੀਡੀਓ ਵਿੱਚ ਗੱਲ ਕਰਾਂਗੇ 23 ਸਿਤੰਬਰ ਤੋਂ ਲੈ ਕੇ 7 ਅਕਤੂਬਰ ਦੇ ਮੌਸਮ ਦੀ। ਪੰਜਾਬ ਦੇ ਕਿਹੜੇ-ਕਿਹੜੇ ਜ਼ਿਲ੍ਹਿਆਂ ਵਿੱਚ ਮੌਸਮ ਜਿਹੜਾ ਕਿਸ ਤਰ੍ਹਾਂ ਦਾ ਰਹਿ ਸਕਦਾ, ਕਿਤੇ ਕਿਤੇ ਹਲਕੇ ਦਰਮਿਆਨੇ ਦੇ ਨਾਲ ਭਾਰੀ ਮੀਂਹ ਦੇ ਝੱਟਾਂ ਵੇਖਣ ਨੂੰ ਮਿਲ ਸਕਦੇ, ਕਿਹੜੇ-ਕਿਹੜੇ ਖੇਤਰਾਂ 'ਚ ਗੜੇਮਾਰੀ ਹੋਣ ਦੀ ਸੰਭਾਵਨਾ, ਤੇਜ਼ ਹਨੇਰੀ ਝੱਖੜ ਚੱਲ ਸਕਦਾ। ਆਉਣ ਵਾਲੇ ਅਗਲੇ ਦਿਨਾਂ ਵਿੱਚ ਕਦੋਂ ਜਿਹੜਾ ਮੌਸਮ ਵਿੱਚ ਬਦਲਾਅ ਵੇਖਣ ਨੂੰ ਮਿਲ ਸਕਦਾ, ਦੋ ਜਿਹੜੇ ਸਿਸਟਮ ਲੱਗਣ ਜਾ ਰਹੇ ਨੇ ਤਾਂ ਕਿਹੜੇ-ਕਿਹੜੇ ਖੇਤਰਾਂ ਪ੍ਰਭਾਵਿਤ ਕਰਨਗੇ, ਕਦੋਂ ਜਿਹੜਾ ਸਿਸਟਮ ਲੱਗ ਸਕਦਾ, ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ ਜਾਂ ਪਿੰਡ ਤੋਂ ਇਸ ਵੀਡੀਓ ਨੂੰ ਮੇਰੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ 23 ਤੋਂ ਲੈ ਕੇ 25, 26 ਜਾਂ 27, 28 ਸਤੰਬਰ ਤੱਕ ਜ਼ਿਆਦਾਤਰ ਮੌਸਮ ਠੀਕ ਠਾਕ ਹੈ। ਇਹਨਾਂ ਦਿਨਾਂ ਦੇ ਵਿੱਚ ਜਿਹੜੀਆਂ ਹਵਾਵਾਂ ਹੋਣਗੀਆਂ ਉੱਤਰ ਤੋਂ ਆਪਾਂ ਗੱਲ ਕਰੀਏ ਪੱਛਮ ਦਿਸ਼ਾ ਜਾਂ ਦੱਖਣ ਤੋਂ ਪੱਛਮ ਦਿਸ਼ਾ ਵੱਲ ਵਗਦੇ ਰਹਿਣ ਦੇ ਆਸਾਰ ਨੇ। ਕਦੇ ਕਦੇ ਹੋ ਸਕਦਾ ਕਿ ਦੱਖਣ ਪੂਰਬ ਤੋਂ ਯਾਨੀ ਕਿ ਨਮੀ ਵਾਲੀ ਹਵਾਵਾਂ ਪੰਜਾਬ ਤੱਕ ਪਹੁੰਚ ਸਕਦੀਆਂ ਨੇ। ਤਾਂ ਬੰਗਾਲ ਦੀ ਖਾੜੀ ਤੋਂ ਵੀ ਲਗਾਤਾਰ ਹਵਾਵਾਂ ਪਹੁੰਚ ਰਹੀਆਂ ਨੇ, ਜਿਸ ਕਰਕੇ ਆਪਾਂ ਗੱਲ ਕਰੀਏ ਆਉਣ ਵਾਲੇ ਅਗਲੇ ਦਿਨਾਂ ਵਿੱਚ ਮੌਸਮ ਵਿੱਚ ਜਿਹੜਾ ਬਦਲਾਅ ਵੇਖਣ ਨੂੰ ਮਿਲੇਗਾ। 29 ਤੇ 30 ਸਤੰਬਰ, ਠੀਕ ਹੈ, ਜਿਹੜਾ ਪਹਿਲਾ ਸਿਸਟਮ ਆ ਰਿਹਾ 29 ਤੇ 30 ਸਤੰਬਰ ਨੂੰ ਪੰਜਾਬ ਦੇ ਕੁਝ ਕੁ ਖੇਤਰਾਂ ਵਿੱਚ ਸੰਭਾਵਨਾ, ਯਾਨੀ ਕਿ ਟੁੱਟਵੇਂ ਤੌਰ ਤੇ ਪੰਜਾਬ ਦੇ ਬਿਲਕੁਲ ਤੁਸੀਂ ਜੋ ਆਪਣੀ ਸੈਟਲਾਈਟ ਤਸਵੀਰਾਂ ਵੇਖ ਸਕਦੇ ਹੋ, ਇਸ ਵਿੱਚ ਜਿਹੜੇ ਦੱਖਣ ਪੱਛਮੀ ਇਲਾਕੇ, ਖਾਸ ਤੌਰ ਤੇ ਜਿਹੜੇ ਹਰਿਆਣਾ ਦੇ ਨਾਲ ਲੱਗਦੇ ਪੰਜਾਬ ਦੇ ਖੇਤਰ ਜਾਂ ਪਹਾੜਾਂ ਦੀ ਸਾਈਡ ਦੇ ਨਾਲ ਲੱਗਦੇ, ਚੰਡੀਗੜ੍ਹ ਦੇ ਨਾਲ ਲੱਗਦੇ ਕੁਝ ਕੁ ਇਲਾਕਿਆਂ ਵਿੱਚ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ। ਬਾਕੀ ਜਿਹੜੇ ਆ ਪੱਛਮੀ ਸਰਹੱਦੀ ਇਲਾਕੇ ਹੋ ਗਏ ਜਾਂ ਦੱਖਣੀ ਰਾਜਸਥਾਨ ਦੇ ਨਾਲ ਲੱਗਦੇ ਪੰਜਾਬ ਦੇ ਖੇਤਰ, ਇੱਥੇ ਵੀ ਟੁੱਟਵੇਂ ਤੌਰ ਤੇ ਕੁਝ ਖੇਤਰਾਂ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ 29 ਤੇ 30 ਸਤੰਬਰ, ਯਾਨੀ ਕਿ ਇੱਕ ਦਿਨ ਇਸ ਵਿੱਚ ਸੰਭਾਵਨਾ ਰਹੇਗੀ। ਇੱਕ ਦਿਨ ਜ਼ਿਆਦਾਤਰ ਆਪਾਂ ਗੱਲ ਮੌਸਮ ਠੀਕ ਠਾਕ ਹੈ, ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਬੇਸਿਕਲੀ ਇਹ 30 ਸਤੰਬਰ ਤੱਕ ਮੌਸਮ ਜ਼ਿਆਦਾਤਰ ਠੀਕ ਠਾਕ ਹੈ, ਇੱਕ ਅੱਧੀ ਵਾਰ ਹੋ ਸਕਦਾ 29 ਤੇ 30 ਸਤੰਬਰ ਨੂੰ ਇੱਕ ਅੱਧੀ ਵਾਰ ਨਿੱਕੀ ਮੋਟੀ ਕਾਰਵਾਈ ਹੋ ਸਕਦੀ। ਉਸ ਵਾਰ 26, 27 ਨੂੰ ਵੀ ਹੋ ਸਕਦਾ ਇੱਕ ਅੱਧੇ ਜ਼ਿਲ੍ਹੇ ਵਿੱਚ ਨਿੱਕੇ ਮੋਟੇ ਮੀਂਹ ਦੇ ਸਪੈਲ ਲੱਗ ਸਕਦੇ। ਜ਼ਿਆਦਾਤਰ ਮੌਸਮ 28 ਸਤੰਬਰ ਤੱਕ ਠੀਕ ਠਾਕ। ਹਵਾਵਾਂ ਦੀ ਗੱਲ ਕਰੀਏ 29 ਤੇ 30 ਸਤੰਬਰ ਨੂੰ ਹਵਾਵਾਂ ਦੇ ਪੈਟਰਨ ਵਿੱਚ ਬਦਲਾਅ ਵੇਖਣ ਨੂੰ ਮਿਲੇਗਾ, ਯਾਨੀ ਕਿ ਦੱਖਣ ਤੋਂ ਪੂਰਬ ਵੱਲ ਜਿਹੜੇ ਬੰਗਾਲ ਦੀ ਖਾੜੀ ਤੋਂ ਲਗਾਤਾਰ ਨਮੀ ਵਾਲੀਆਂ ਹਵਾਵਾਂ ਪਹੁੰਚਣਗੀਆਂ ਤੇ ਉਸ ਤੋਂ ਪਹਿਲਾਂ 26, 27, 28 ਤੱਕ ਵੀ ਜਿਹੜੀਆਂ ਹਵਾਵਾਂ ਆਉਣਗੀਆਂ ਬੰਗਾਲ ਦੀ ਖਾੜੀ ਤੋਂ ਤੇ ਕੁਝ ਆਪਾਂ ਗੱਲ ਕਰੀਏ ਜਿਹੜੇ ਆਪਣੇ ਅਰਬ ਸਾਗਰ ਤੋਂ ਲਗਾਤਾਰ ਪੰਜਾਬ ਤੱਕ ਪਹੁੰਚ ਰਹੀਆਂ ਨੇ। ਪੰਜਾਬ ਦੇ ਦੱਖਣੀ ਖੇਤਰ ਹੋ ਗਏ, ਪੰਜਾਬ ਦੇ ਉੱਤਰ ਪੱਛਮੀ ਪੂਰਬੀ ਖੇਤਰ, ਕਾਫੀ ਖੇਤਰਾਂ ਵਿੱਚ ਨਮੀ ਵਧਣ ਦੇ ਨਾਲ 28, 29, 30 ਸਤੰਬਰ ਦੇ ਦਰਮਿਆਨ ਇੱਕ ਅੱਧੀ ਵਾਰ ਟੁੱਟਵੇਂ ਤੌਰ ਤੇ ਬਹੁਤੇ ਖੇਤਰ ਜਾਂ ਥੋੜ੍ਹੇ ਖੇਤਰਾਂ ਵਿੱਚ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਉਸ ਤੋਂ ਬਾਅਦ 1 ਤੋਂ ਲੈ ਕੇ 7 ਅਕਤੂਬਰ ਦੇ ਦਰਮਿਆਨ, ਠੀਕ ਹੈ, ਇੱਕ ਜਾਂ ਦੋ ਵਾਰ ਵੱਡੇ ਤੌਰ ਤੇ ਮੀਂਹ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ ਤੇ ਕਈ ਖੇਤਰਾਂ ਹਲਕੇ ਦਰਮਿਆਨੇ ਦੇ ਨਾਲ ਕਈ ਖੇਤਰਾਂ ਮੀਂਹ ਦੀ ਸੰਭਾਵਨਾ ਰਹੇਗੀ। ਭਾਰੇ ਮੀਂਹ ਤੋਂ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਕੁਝ ਖੇਤਰਾਂ ਵਿੱਚ ਦਰਜ ਕੀਤਾ ਜਾ ਸਕਦਾ। 1 ਤੋਂ ਲੈ ਕੇ 7 ਅਕਤੂਬਰ ਦੇ ਦਰਮਿਆਨ ਜਿਹੜੇ ਹਵਾਵਾਂ ਹੋਣਗੀਆਂ ਦੱਖਣ ਤੋਂ ਪੂਰਬ ਦਿਸ਼ਾ, ਯਾਨੀ ਕਿ ਜਿਹੜੀਆਂ ਹਵਾਵਾਂ ਆਉਣਗੀਆਂ ਅਰਬ ਸਾਗਰ ਤੋਂ ਹੋ ਗਿਆ, ਬੰਗਾਲ ਦੀ ਖਾੜੀ ਤੋਂ, ਲਗਾਤਾਰ ਫਿਰ ਤੋਂ ਜਿਹੜੀਆਂ ਪੈਟਰਨ ਵਿੱਚ ਬਦਲਾਅ ਵੇਖਣ ਨੂੰ ਮਿਲੇਗਾ। ਲਗਾਤਾਰ ਹਵਾਵਾਂ ਦੱਖਣ ਤੋਂ ਪੂਰਬ ਵੱਲ ਵਗਦੀਆਂ ਰਹਿਣਗੀਆਂ। ਕੁਝ ਕੁ ਸਮੇਂ ਲਈ ਹੋ ਸਕਦਾ ਉੱਤਰ ਤੋਂ ਪੱਛਮ ਜਾਂ ਪੱਛਮ ਆਪਾਂ ਦੱਖਣ ਤੋਂ ਪੱਛਮ ਵੱਲ ਹਵਾਵਾਂ ਦੀ ਵਾਪਸੀ ਹੋ ਸਕਦੀ। ਜ਼ਿਆਦਾਤਰ ਹਵਾਵਾਂ ਆਉਣਗੀਆਂ ਦੱਖਣ ਤੋਂ ਆਪਣੀਆਂ ਪੂਰਬ ਦਿਸ਼ਾ ਵੱਲ, ਯਾਨੀ ਕਿ ਨਮੀ ਵਾਲੀਆਂ ਹਵਾਵਾਂ ਪਹੁੰਚਣਗੀਆਂ, ਤੇ ਜਿਸ ਕਰਕੇ ਸਿਸਟਮ ਲੱਗਣ ਦੇ ਆਸਾਰ ਪੂਰੇ ਪੂਰੇ ਬਣਦੇ ਦਿਖਾਈ ਦੇ ਰਹੇ ਨੇ। ਤੇ ਕੁਝ ਖੇਤਰਾਂ ਵਿੱਚ ਆਪਾਂ ਕਹਿੰਦੇ ਨਿੱਕੀ ਮੋਟੀ ਜਿਹੜੀ ਗੜੇਮਾਰੀ ਵੀ ਹੋ ਸਕਦੀ। 29, 30 ਸਤੰਬਰ ਦੇ ਦਰਮਿਆਨ ਇੱਕ ਅੱਧੀ ਵਾਰ ਕੁਝ ਖੇਤਰਾਂ ਵਿੱਚ ਚਾਂਸ ਹੈਗੇ ਨੇ ਗੜੇਮਾਰੀ ਦੇ। ਤੇ ਉਸ ਤੋਂ ਬਾਅਦ 1 ਤੋਂ ਲੈ ਕੇ 7 ਅਕਤੂਬਰ ਦੇ ਦਰਮਿਆਨ ਇੱਕ ਜਾਂ ਦੋ ਵਾਰ ਵੱਡੇ ਪੱਧਰ ਤੇ ਕਈ ਖੇਤਰਾਂ ਮੀਂਹ ਦੇ ਨਾਲ ਕਿਤੇ ਕਿਤੇ ਨਿੱਕੀ ਮੋਟੀ ਗੜੇਮਾਰੀ ਵੀ ਦਰਜ ਕੀਤੀ ਜਾ ਸਕਦੀ ਹੈ। ਤਾਂ ਜਿਹੜੀ ਗਰਮੀ ਹੁਮਸ ਇਸ ਤਰ੍ਹਾਂ ਹੀ ਬਰਕਰਾਰ ਰਹੇਗੀ, ਯਾਨੀ ਕਿ ਦਿਨ ਵੇਲੇ ਹੋ ਸਕਦਾ ਕਿ ਥੋੜ੍ਹੀ ਜਿਹੀ ਹੁਮਸ ਇਸ ਤਰ੍ਹਾਂ ਹੀ ਬਣੀ ਰਹਿ ਸਕਦੀ। ਤਾਂ ਤਾਪਮਾਨ ਦੀ ਗੱਲ ਕਰੀਏ ਤਾਂ ਰਾਤ ਦੇ ਟੈਂਪਰੇਚਰ ਹੋਣਗੇ ਜਿਹੜੇ 23, 24 ਤੋਂ ਲੈ ਕੇ ਜਾਂ 22, 23 ਤੋਂ ਲੈ ਕੇ 25, 26 ਡਿਗਰੀ ਵਿਚਕਾਰ ਰਹਿ ਸਕਦੇ। ਦਿਨ ਦੇ ਟੈਂਪਰੇਚਰ 32, 33 ਤੋਂ ਲੈ ਕੇ 34, 35 ਜਾਂ 31, 32 ਤੋਂ 36, 37 ਡਿਗਰੀ ਵਿਚਕਾਰ ਰਹਿਣ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਤਾਂ ਮੋਟਾ ਮੋਟਾ ਦੱਸਣ ਦੀ ਕੋਸ਼ਿਸ਼ ਕਰੀਏ ਤਾਂ 23 ਤੋਂ ਲੈ ਕੇ 26, 27, 28 ਸਤੰਬਰ ਤੱਕ ਮੌਸਮ ਜ਼ਿਆਦਾਤਰ ਠੀਕ ਠਾਕ ਹੈ। 29 ਤੇ 30 ਸਤੰਬਰ, ਮੇਨ ਤੌਰ ਤੇ ਆਪਾਂ ਗੱਲ ਕਰੀਏ 30 ਸਤੰਬਰ ਨੂੰ ਜ਼ਿਆਦਾ ਚਾਂਸ ਲੱਗ ਰਹੇ ਨੇ। 29 ਤੇ 30 ਸਤੰਬਰ ਨੂੰ ਇੱਕ ਵਾਰ ਹੋ ਸਕਦਾ ਕਿ ਟੁੱਟਵੇਂ ਤੌਰ ਤੇ ਮੀਂਹ ਦੇ ਛਰਾਟੇ ਕੁਝ ਖੇਤਰਾਂ ਵਿੱਚ ਵੇਖਣ ਨੂੰ ਮਿਲ ਸਕਦੇ, ਯਾਨੀ ਕਿ ਦੱਖਣ ਪੂਰਬੀ ਇਲਾਕੇ ਤੁਹਾਨੂੰ ਦੱਸੇ ਨੇ, ਪਟਿਆਲਾ, ਸੰਗਰੂਰ ਹੋ ਗਿਆ ਜਾਂ ਮਲੇਰਕੋਟਲਾ ਹੋ ਗਿਆ, ਫਤਿਹਗੜ੍ਹ ਸਾਹਿਬ, ਇਸ ਦੇ ਨਾਲ ਲੱਗਦੇ ਆ ਰੂਪਨਗਰ ਹੋ ਗਿਆ, ਮੋਹਾਲੀ, ਚੰਡੀਗੜ੍ਹ ਹੋ ਗਿਆ ਜਾਂ ਬਰਨਾਲਾ, ਲੁਧਿਆਣਾ, ਕੁਝ ਹੁਸ਼ਿਆਰਪੁਰ ਦੇ ਇਲਾਕੇ, ਨਵਾਂ ਸ਼ਹਿਰ ਦੇ ਖੇਤਰ, ਜਲੰਧਰ, ਕਪੂਰਥਲਾ, ਆਪਣਾ ਪਠਾਨਕੋਟ, ਗੁਰਦਾਸਪੁਰ, ਇਹਨਾਂ ਖੇਤਰਾਂ ਵਿੱਚ ਚਾਂਸ ਹੈਗੇ ਨੇ। ਥੋੜ੍ਹੇ ਬਹੁਤ ਖੇਤਰਾਂ ਵਿੱਚ ਟੁੱਟਵੇਂ ਤੌਰ ਤੇ ਮੀਂਹ ਦੇ ਛਰਾਟੇ ਪੈ ਸਕਦੇ। ਬਾਕੀ ਜਿਹੜੇ ਪੱਛਮੀ ਸਰਹੱਦੀ ਇਲਾਕੇ ਹੋ ਗਏ, ਇੱਥੇ ਵੀ ਕੁਝ ਖੇਤਰਾਂ ਵਿੱਚ ਚਾਂਸ ਹੈਗੇ ਨੇ। ਬਾਕੀ ਜ਼ਿਆਦਾਤਰ ਇੱਥੇ ਮੌਸਮ ਠੀਕ ਠਾਕ ਹੈ। ਤਾਂ ਉਸ ਤੋਂ ਬਾਅਦ 1 ਤੋਂ ਲੈ ਕੇ 7 ਅਕਤੂਬਰ ਦੇ ਦਰਮਿਆਨ, ਠੀਕ ਹੈ, ਇੱਕ ਜਾਂ ਦੋ ਵਾਰ ਵੱਡੇ ਪੱਧਰ ਤੇ ਮੀਂਹ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰੇ। ਕਈ ਖੇਤਰਾਂ ਹਲਕੇ ਦਰਮਿਆਨੇ ਦੇ ਨਾਲ, ਕਈ ਖੇਤਰਾਂ ਵਿੱਚ ਭਾਰੇ ਤੋਂ ਅਤੀ ਜਿਹੜਾ ਭਾਰੀ ਮੀਂਹ ਪੈਣ ਦੀ ਸੰਭਾਵਨਾ, ਕਿਤੇ ਕਿਤੇ ਨਿੱਕੀ ਮੋਟੀ ਗੜੇਮਾਰੀ ਵੀ ਹੋਣ ਦੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ। ਬਾਕੀ ਲਗਾਤਾਰ ਤੁਹਾਡੇ ਤੱਕ ਅਪਡੇਟ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਕੋਈ ਵੀ ਸਿਸਟਮ ਵਿੱਚ ਬਦਲਾਅ ਵੇਖਣ ਨੂੰ ਮਿਲੇਗਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਠੀਕ ਹੈ। ਤੇ ਬਾਕੀ ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ ਜਾਂ ਪਿੰਡ ਤੋਂ ਇਸ ਵੀਡੀਓ ਨੂੰ ਮੇਰੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤਾਂ ਕੋਈ ਵੀ ਡਾਊਟ ਕੁਐਰੀ ਤਾਂ ਕਮੈਂਟ ਸੈਕਸ਼ਨ ਵਿੱਚ ਪੁੱਛ ਲਿਆ ਕਰ, ਮੈਂ ਜ਼ਰੂਰ ਰਿਪਲਾਈ ਦੇਣ ਦੀ ਕੋਸ਼ਿਸ਼ ਕਰਾਂਗਾ ਜਿੰਨਾ ਹੋ ਸਕਦਾ। ਫਿਲਹਾਲ ਇਹ ਜਾਣਕਾਰੀ ਅਪਡੇਟ ਸੀ, ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਬਾਕੀ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਆਪਾਂ ਇਸ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਵੀਡੀਓ ਨੂੰ ਅੰਤ ਤੱਕ। ਤੁਹਾਡਾ ਬਹੁਤ ਬਹੁਤ ਧੰਨਵਾਦ।